ਆਦਮਪੁਰ ਦੇ ਨੇੜਲੇ ਪਿੰਡ ਡਰੌਲੀ ਕਲਾਂ ਵਿਖੇ ਅੱਜ ਇੱਕ ਵੱਡੀ ਅਤੇ ਹੰਗਾਮੀ ਮੀਟਿੰਗ ਹੋਈ, ਜਿਸ ਦੇ ਵਿੱਚ ਇਲਾਕੇ ਦੀਆਂ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਹਿੱਸਾ ਲਿਆ। ਇਸ ਮੀਟਿੰਗ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਕਈ ਗੰਭੀਰ ਅਤੇ ਵਿਚਾਰਨਯੋਗ ਮਤੇ ਪਾਸ ਕੀਤੇ ਗਏ। ਤੁਹਾਨੂੰ ਦੱਸ ਦਈਏ ਕਿ ਪੰਚਾਇਤਾਂ ਵੱਲੋਂ ਸਰਬਸੰਮਤੀ ਦੇ ਨਾਲ ਜੋ ਪਾਸ ਕੀਤੇ ਹੋਏ ਮਤੇ ਨੇ, ਉਸ ਦੇ ਵਿੱਚ ਸਪਸ਼ਟ ਕਿਹਾ ਹੋਇਆ ਹੈ ਕਿ ਪ੍ਰਵਾਸੀਆਂ ਦੇ ਆਧਾਰ ਕਾਰਡ ਨਹੀਂ ਬਣਾਏ ਜਾਣਗੇ। ਜਿਨ੍ਹਾਂ ਪ੍ਰਵਾਸੀਆਂ ਦੀਆਂ ਵੋਟਾਂ ਬਣ ਚੁੱਕੀਆਂ ਨੇ, ਉਹ ਕੱਟੀਆਂ ਜਾਣਗੀਆਂ। ਰਾਤ ਦੇ ਸਮੇਂ ਕੋਈ ਵੀ ਪ੍ਰਵਾਸੀ ਪਿੰਡ ਜਾਂ ਚੌਂਕ ਦੇ ਵਿੱਚ ਨਹੀਂ ਘੁੰਮੇਗਾ। ਕਿਸੇ ਵੀ ਤਿਉਹਾਰ ਦੇ ਲਈ ਪਿੰਡ ਦੇ ਵਿੱਚ ਪ੍ਰਵਾਸੀਆਂ ਨੂੰ ਉਗਰਾਹੀ ਨਹੀਂ ਦਿੱਤੀ ਜਾਵੇਗੀ। ਪਿੰਡ ਵਾਸੀ ਕਿਸੇ ਵੀ ਪ੍ਰਵਾਸੀ ਨੂੰ ਪ੍ਰਾਪਰਟੀ ਜਾਂ ਮਕਾਨ ਨਹੀਂ ਵੇਚਣਗੇ। ਜੋ ਕੋਈ ਵੇਚਦਾ ਹੈ ਤਾਂ ਉਹ ਖੁਦ ਜ਼ਿੰਮੇਵਾਰ ਹੋਵੇਗਾ। ਇਸ ਮੌਕੇ ਤੇ ਪਿੰਡ ਡਰੌਲੀ ਕਲਾਂ ਦੇ ਜਥੇਦਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਾਡੀ ਮਜਬੂਰੀ ਬਣ ਚੁੱਕੀ ਹੈ। ਅਸੀਂ ਸਿਰਫ ਆਪਣੇ ਪਿੰਡਾਂ ਦੀ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣਾ ਚਾਹੁੰਦੇ ਨੇ। ਦੱਸ ਦਈਏ ਕਿ ਇਸ ਮੀਟਿੰਗ ਤੋਂ ਬਾਅਦ ਇਲਾਕੇ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਤਣਾਅ ਦਾ ਮਾਹੌਲ ਬਣ ਸਕਦਾ ਹੈ। ਹਾਲਾਂਕਿ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਹਾਲੇ ਤੱਕ ਕੋਈ ਵੀ ਅਧਿਕਾਰਿਕ ਬਿਆਨ ਨਹੀਂ ਦਿੱਤਾ ਗਿਆ ਹੈ।
ਮੀਟਿੰਗ ਹੋਈ ਆ ਜੀ, ਆਪਣੇ ਉਹ ਭਈਏ ਬਾਰੇ ਹੋਈ ਆ, ਜਿਹੜਾ ਬੱਚਾ ਮਾਰਿਆ ਨਾ ਪ੍ਰਵਾਸੀ ਨੇ, ਉਸ ਬਾਰੇ ਮੀਟਿੰਗ ਹੋਈ ਹੈ। ਇਹੀ ਕਹਿੰਦੇ ਵੀ ਜਿਹੜੇ ਪ੍ਰਵਾਸੀ ਮਜ਼ਦੂਰ ਆ, ਜਿਹੜੇ ਇਲੀਗਲ ਪਿੰਡਾਂ 'ਚ ਰਹਿੰਦੇ ਆ, ਜਿਹਨਾਂ ਆਧਾਰ ਕਾਰਡ ਦੋ ਦੋ ਬਣੇ ਹੋ ਆ, ਠੀਕ ਹੈ ਜੀ, ਜਿਸ ਘਰ ਦੇ ਵਿੱਚ ਮਾਲਕ ਜਿਸ ਘਰ 'ਚ ਰਹਿਣਗੇ, ਉਹ ਘਰ ਦਾ ਮਾਲਕ ਜ਼ਿੰਮੇਵਾਰੀ ਉਹਨਾਂ ਦਾ ਲਊਗਾ। ਜਿੰਨੇ ਘਰ ਦੇ ਮੈਂਬਰ ਉੱਥੇ ਰਹਿੰਦੇ ਆ, ਉਹ ਜਾ ਕੇ ਸਰਪੰਚ ਕੋਲ ਇਤਲਾਹ ਕਰੂਗਾ, ਇਸ ਘਰ 'ਚ ਮੈਂ ਜ਼ਿੰਮੇਵਾਰੀ ਨਾਲ ਇੰਨੇ ਮੈਂਬਰ ਸਭ ਮੇਰੇ ਕੋਲ ਰਹਿੰਦੇ ਭਈਏ। ਜੀ ਵੱਧ ਤੋਂ ਵੱਧ ਭਈਆਂ ਦੇ 10 ਜਾਂ 15 ਵੋਟਾਂ ਬਣੀਆਂ, ਬਾਕੀ ਸਾਰੇ ਉੱਦਾਂ ਇਲੀਗਲ ਰਹਿੰਦੇ ਬੰਦੇ, ਭਈਆ ਰਹਿੰਦਾ, 200 ਭਈਆ ਰਹਿੰਦਾ ਉਹਨਾਂ ਘੱਟੋ ਘੱਟ ਵੀ। ਬਾਕੀ ਟੂਰਾਂ ਦੇ ਘਰਾਂ 'ਚ ਰਹਿੰਦੇ ਆ। ਬਈ ਘਰਾਂ ਦੇ ਵਿੱਚ ਅਸੀਂ ਕਹਿੰਦੇ ਵੀ ਬਾਹਰ ਇਹ ਖੇਤਾਂ 'ਚ ਰਹਿਣ, ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਪਿੰਡਾਂ ਦੇ ਇਹੀ, ਬਾਕੀ ਪਿੰਡਾਂ ਦੇ ਸਰਪੰਚ ਇਹੀ ਕਹਿੰਦੇ ਵੀ ਜਿਹੜੀਆਂ ਇਲੀਗਲ ਵੋਟਾਂ ਬਣੀਆਂ ਆ, ਅਸੀਂ ਕਟਾਵਾਂਗੇ। ਜਿਹਦੇ ਜਦੋਂ ਦੋ ਵੋਟਾਂ ਉਧਰ ਵੀ, ਇੱਕ ਨੂੰ ਦੋ ਨੰਬਰ ਦੇ ਆਧਾਰ ਕਾਰਡ ਆ। ਜਾਂ ਅੱਜ ਪਿੰਡ ਘੜਿਆਲ ਆਏ ਸੀ ਸਰਪੰਚ ਸਾਹਿਬ, ਉਹਨੇ ਇਹ ਗੱਲ ਕਹੀ ਸੀ ਵੀ ਪੈਂਚ ਨੇ ਵੀ ਸਾਡੇ ਪਿੰਡ ਅਸੀਂ ਭਈਏ ਚੈੱਕ ਕੀਤਾ, ਇੱਕ ਫੋਟੋ ਤੇ ਇੱਕ ਫੋਟੋ ਆ, ਉਹਦੀ ਸਾਰੀ ਕਾਪੀ ਕਰਾ ਕੇ ਜੇਬ 'ਚ ਰੱਖੀਆਂ ਆ। ਵੀ ਉਹ ਅਸਲੀ ਪਤਾ ਨਹੀਂ ਵੀ ਆਧਾਰ ਕਾਰਡ ਹੈ ਕਿਹਦਾ। ਮਤਲਬ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ, 25 ਤੋਂ 30 ਪਿੰਡਾਂ ਦਾ ਆਪਣੇ ਪੰਚਾਇਤਾਂ ਇਕੱਠੇ ਕਰਾਂਗੇ। ਉਸ ਤੋਂ ਬਾਅਦ ਸਾਰਾ ਆਪਾਂ ਅਗਲਾ ਰੂਪ ਰੇਖਾ ਤਿਆਰ ਕਰਾਂਗੇ।